ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਦੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਅਜਨਾਲਾ ਤੇ ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਤਿੰਨ ਵਹਿੜਾਂ ਵਿਖਾਉਣੀਆਂ, ਬਹੁਤ ਤਗੜੇ ਕੱਦ ਕਾਠ ਵਾਲੀਆਂ, ਦੁੱਧ ਦੇ ਵੀਹ ਪੱਚੀ ਪਲੱਸ ਦੁੱਧ ਦੀ ਮਾਲਕਣ। ਤੇ ਆਪਾਂ ਪਹੁੰਚੇ ਹਾਂ ਭਾਜੀ ਮਣੀ ਹੋਣਾ ਕੋਲ। ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ।
ਇੱਧਰ ਹੋ ਜਾਓ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ। ਵਧੀਆ ਭਾਈ, ਠੀਕ ਹੈ ਜੀ।
ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮਣੀ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਫੋਨ ਨੰਬਰ ਹੀ ਬੋਲ ਦਿਓ।
ਪਚਾਨਵੇਂ ਨੌ ਬਾਈ ਵੀਹ ਤਿੰਨ ਸੌ ਪੈਂਹਠ।
ਠੀਕ ਹੈ ਜੀ।
ਹਾਂਜੀ
ਤੇ ਬਹੁਤ ਤਗੜੇ ਤਗੜੇ ਨਗੀਨੇ ਲੈ ਕੇ ਆਏ।
ਹਾਂਜੀ ਵੀਰ ਜੀ, ਇਦਾਂ ਹੀ ਆ, ਮਾਲਕ ਦੀ ਕਿਰਪਾ ਨਾਲ ਤੇ ਆਉਂਦੀਆਂ ਰਹਿੰਦੀਆਂ ਸਾਨੂੰ ਗਾਈਆਂ ਮੱਝਾਂ ਵੀ ਆਉਂਦੀਆਂ ਰਹਿੰਦੀਆਂ।
ਹਾਂਜੀ, ਠੀਕ ਹੈ ਜੀ।
ਗਾਈ ਵੱਡੀ ਤੋਂ ਵੱਡੀ ਵੀ ਆਉਂਦੀ ਹੈ, ਪਤਲੀ ਵੀ ਆ ਜਾਂਦੀ ਹੈ। ਇਸ ਟਾਈਮ ਤੇ ਬਹੁਤ ਚੰਗੀਆਂ ਵੈੜਾਂ ਆ ਜਾਂਦੀਆਂ।
ਬਾਈ ਜੇ ਜੇ ਕਿਸੇ ਵੀਰ ਭਰਾ ਨੇ ਦੂਰੋਂ ਆਉਣਾ ਹੋਵੇ ਤੇ ਰਹਿਣ ਸਹਿਣ ਦਾ ਕਿੱਦਾਂ ਪ੍ਰੋਗਰਾਮ?
ਵੀਰ ਜੀ, ਪ੍ਰੋਪਰ ਤੁਹਾਨੂੰ ਰੋਟੀ ਪਾਣੀ ਮਿਲੇਗਾ, ਕਮਰਾ ਮਿਲੇਗਾ, ਰਜਾਈਆਂ ਸਭ ਕੁਝ ਜੋ ਵੀ ਆ, ਸਾਰੀ ਸੁਵਿਧਾ ਹੈਗੀ ਆ ਆਪਣੇ ਕੋਲ ਰਹਿਣ ਸਹਿਣ ਦੀ।
ਠੀਕ ਠੀਕ ਹੈ ਜੀ।
ਹਾਂਜੀ,
ਤੇ ਬਾਕੀ ਜਿਹੜਾ ਆਪਾਂ ਵੀਰਾਂ ਨੂੰ ਦੱਸ ਦਈਏ ਵੀ ਜਦੋਂ ਆਉਣਾ ਅਜਨਾਲੇ ਵਿੱਚ ਲਾਗੇ ਕੋਈ।
ਆਪਾਂ ਹੀ ਨਾਲੇ ਆਣ ਕੇ ਮੇਨ ਚੌਂਕ 'ਚ ਨਾਲ ਨਜ਼ਦੀਕ ਬਾਬਾ ਜੀ ਦੀਪ ਸਿੰਘ ਦਾ ਗੁਰਦੁਆਰਾ, ਪੁਰਾਣੀ ਸਬਜ਼ੀ ਮੰਡੀ ਹੈ ਨਾਲ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਕੁ ਟਾਈਮ ਹੋ ਗਿਆ ਫਿਰ ਵਪਾਰ ਕਰਦਿਆਂ ਨੂੰ?
ਤੀਜੀ ਪੀੜ੍ਹੀ ਭਾਈ ਚੱਲਦੀ ਆਪਣੀ।
ਅੱਛਾ ਜੀ, ਬਹੁਤ ਫਿਰ ਪੁਰਾਣਾ ਹੀ ਹੈਗੇ।
ਹਾਂਜੀ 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 ਵੀਡੀਓ ਆਪਣੀ ਭਾਵੇਂ ਪਹਿਲੀ ਆ ਤੇ ਆਪਣਾ ਤੀਜੀ ਪੀੜ੍ਹੀ ਆ।
ਠੀਕ ਹੈ ਜੀ,
ਹਾਂਜੀ, ਪਹਿਲਾਂ ਦਾਦਾ ਜੀ ਸਾਡੇ ਕਰਦੇ ਰਹੇ, ਡੈਡੀ ਹੋਣੀ।
ਠੀਕ ਹੈ, ਠੀਕ ਹੈ ਜੀ। ਚਲੋ ਵਧੀਆ ਵਧੀਆ ਹਨਾ।
ਹਾਂਜੀ, ਤੀਜੀ ਪੀੜ੍ਹੀ ਚੱਲ ਰਹੀ ਹੈ।
ਤੇ ਬਾਈ ਹੋਣੀ ਬਹੁਤ ਵਧੀਆ ਵਾ, ਚਲੋ ਭਾਅ ਦੇ ਨਾਲ ਹੀ ਡੰਗਰ ਲੈ ਕੇ ਆਉਂਦੇ ਆ। ਤੇ ਅੱਜ ਤੁਹਾਨੂੰ ਆਪਾਂ ਤਿੰਨ ਵਹਿੜਾਂ ਦਿਖਾਉਣੀਆਂ, ਪੰਜ ਹੀ ਤੇ ਬਾਕੀ ਦੋ ਵੀਰ ਕਹਿੰਦਾ ਕਿ ਸੇਲ ਹੋ ਗਈਆਂ ਵਾ।
ਦੋ ਸੇਲ ਹੋ ਗਈਆਂ ਭਾਜੀ, ਇੱਕ ਆ ਵਿਚਲੀ ਵੱਛੀ ਸੇਲ ਹੋ ਗਈ ਆ, ਉਹ ਹੁਣੇ ਵੀਰ ਚੋ ਕੇ ਤੇ ਕਹਿੰਦੇ ਲੈ ਜਾਂਗੇ ਸ਼ਾਮਾਂ ਨੂੰ ਲੈ ਜਾਂਗੇ।
ਆਹ ਵਾਲੀ ਸੇਲ ਹੋ ਗਈ। ਅੱਛਾ ਜੀ। ਇੱਕ ਆਹ ਵਾਲੀ ਸੇਲ ਹੋ ਗਈ। ਇੱਕ ਆਹ ਵਾਲੀ ਸੇਲ ਹੋ ਗਈ ਭਾਜੀ।
ਇੱਕ ਉਹ ਡੱਬੀ ਵੱਛੀ ਹੋਣੀ, ਉਹ ਸੇਲ ਹੋ ਗਈ ਆ।
ਠੀਕ ਹੈ, ਠੀਕ ਹੈ। ਠੀਕ, ਕਰੀਏ ਸ਼ੁਰੂਆਤ?
ਹਾਂਜੀ ਵੀਰ ਜੀ।
ਆ ਦੱਸਿਓ ਪਹਿਲੇ ਨੰਬਰ ਤੇ ਕੀ ਇਹਦਾ ਮਿਲਕ ਰਿਕਾਰਡ ਤੇ ਕਿੰਨੇ ਸੂਏ ਜੇ?
ਵੀਰ ਜੀ, ਇਹ ਪਹਿਲਾ ਸੂਆ ਜੇ, ਦੋਂਦੀ ਤੋਂ ਚੌਗੀ ਹੋ ਰਹੀ ਆ।
ਅੱਛਾ ਜੀ, ਠੀਕ ਹੈ ਜੀ,
ਇਸ ਟਾਈਮ ਜਿਹੜਾ ਬੋਲਾ ਇਸ ਟਾਈਮ ਹੋਊਗਾ ਚੌਦਾਂ ਕਿਲੋ ਹਾਜ਼ਰ, ਜਿਹੜਾ ਕਹਿਣ ਨੂੰ ਕਹਿ ਦਈਏ ਸੋਲਾਂ ਕਿਲੋ ਕਹਿ ਦਈਏ, ਸਤਾਰਾਂ ਕਹਿ ਦਈਏ।
ਠੀਕ ਹੈ ਜੀ, ਠੀਕ ਹੈ ਜੀ।
ਇੱਥੇ ਦੋ ਟਾਈਮ ਆਣ ਕੇ ਆਪਣੀ ਤਸੱਲੀ ਕਰਕੇ ਵੀਰ ਖੜੇ, ਸ਼ਾਮਾਂ ਨੂੰ ਚੋਲੇ, ਸਵੇਰੇ ਫੇਰ ਚੋ ਕੇ ਫੇਰ ਖੜੇ।
ਅੱਛਾ ਜੀ, ਠੀਕ ਹੈ ਜੀ। ਤੇ ਕਿੰਨਾ ਕੁ ਤਰ੍ਹਾਂ ਚਵਾਈ ਜਾਊਗੀ ਦੁੱਧ?
ਹਾਂਜੀ, ਦੁੱਧ ਵੀਰ ਜੀ ਕਹਿਣ ਨੂੰ ਭਾਵੇਂ ਆਖੀਏ ਪੰਜੀ ਪਲੱਸ ਕਰ ਦੂਗੀ, ਵੀਹ ਕਿਲੋ ਦੁੱਧ ਭਰ ਦੇਗੀ ਵੱਛੀ। ਚਵਾਈ ਚੋਈ ਬਹੁਤ ਚੰਗੀ ਆ, ਠੰਡੀ ਧੀਰੀ ਆ।
ਠੀਕ ਹੈ ਜੀ। ਤੇ ਜਵਾਕ ਕੀ ਇਹਦੇ ਪਿੱਛੇ?
ਵੱਛਾ ਵੀਰ ਜੀ ਆ ਗਿਆ, ਨਾੜੂ ਨਾਲ ਹੈ ਵੱਛਾ
ਠੀਕ ਹੈ ਜੀ। ਆਹ ਵਾਲਾ ਜਵਾਕ ਜੀ ਇਹਦਾ ਭਾਜੀ, ਬਿਲਕੁਲ ਅਜੇ ਤਾਜ਼ੀ ਸੂਈ ਹੈ, ਨਾੜੂ ਦੇ ਜਵਾਕ ਜੀ।
ਜੀ, ਨਾੜੂ ਨਾਲ ਹੈ ਵੀਰ ਜੀ।
ਤੇ ਆਜੋ ਹੁਣ ਆਪਾਂ ਤੁਹਾਨੂੰ ਖੋਲ ਕੇ ਵਿਖਾਉਂਦੇ ਆ।
ਐ ਨੂੰ ਘੁਮਾ ਲਿਓ। ਬਾਹਰ ਦਿਖਾਉਣੀ ਆ?
ਹਾਂਜੀ ਵੀਰ ਜੀ, ਖੋਲੋ ਚੈੱਕ ਅੰਦਰ ਬਾਹਰ ਕੁਆਲਿਟੀ।
ਬਸ
ਲੈ ਜਾਓ, ਲੈ ਜਾਓ, ਬਾਹਰ ਲੈ ਜਾਓ ਕੋਈ ਨੀ।
ਬਾਈ ਕਹਿੰਦਾ ਵੀ ਜੋ ਹੈਗਾ ਉਹੀ ਦੱਸਾਂਗੇ, ਬਾਕੀ ਕਹਿਣ ਨੂੰ ਭਾਵੇਂ ਦਾ ਵੀਹ ਵੀ ਕਹਿ ਦਈਏ, ਬਾਕੀ ਜੋ ਸੱਚ ਆ ਉਹੀ ਸੱਚ ਆ। ਤੇ ਲਾਗੇ ਤੋਂ ਤੁਸੀਂ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰ ਸਕਦੇ ਜੀ।
ਭਾਜੀ, ਕੋਈ ਬਾਜ਼ਾਰ ਨਹੀਂ ਲੱਗਾ ਫਿਰ ਇਹਨੂੰ। ਸਵੇਰੇ ਸਾਢੇ ਪੰਜ ਵਜੇ ਦੀ ਚਵਾਈ ਆ ਜੀ।
ਠੀਕ ਹੈ। ਅੱਛਾ ਜੀ,
ਹਾਂਜੀ,
ਲੈ ਆਓ ਵੀਰ ਜੀ।
ਮੋੜ ਲਓ ਭਾਈ।
ਹਾਂਜੀ, ਲਾਗੇ ਤੋਂ ਵੀਰ ਜੀ ਫੇਸ ਕੁਆਲਿਟੀ ਚੈੱਕ ਕਰਾਉਂਦੇ ਆ, ਚੈੱਕ ਕਰੋ।
ਇਸ ਕੁਆਲਿਟੀ ਦਿਖਾ ਦਿਓ ਭਾਈ। ਹੁਣ ਦੀ ਟਾਈਮ ਵਿਖਾ ਸਕਦੇ ਜੀ।
ਇਹ ਪੌਣੇ ਚਾਰ ਹੋਏ ਆ ਜੀ।
ਦੰਦ ਵੀ ਦਿਖਾ ਦੇ ਮਾੜੇ ਜਿਹੇ, ਦਿਖਾਊਗੀ।
ਦੋਂਦੀ ਤੋਂ ਚੌਗੀ ਹੋ ਰਹੀ ਆ।
ਠੀਕ ਹੈ ਜੀ। ਵੀਰ ਜੀ ਚੈੱਕ ਕਰ ਸਕਦੇ ਜੋ ਦੰਦਾਂ ਦੇ ਵਿੱਚ ਆ।
ਚੱਲ ਲੈ
ਆ ਟਾਈਮ ਵਿਖਾ ਦਿਓ।
ਟਾਈਮ ਭਾਜੀ ਸਾਢੇ ਤਿੰਨ ਹੋਏ ਜੇ ਤੇ ਬਾਈ ਕਹਿੰਦਾ ਕਿ ਸਾਢੇ ਪੰਜ ਵਜੇ ਚਵਾਈ ਕੀਤੀ।
ਹਾਂਜੀ, ਸਾਢੇ ਪੰਜ ਵਜੇ ਚਾਹੀਏ ਸਾਡੀ ਚੁਆਈ।
ਠੀਕ ਹੈ ਜੀ।
ਹਾਂਜੀ,
ਲੈ ਲੈ,
ਤੇ ਆਪਣੀ ਸਾਡੀ ਹਰ ਵੀਡੀਓ 'ਚ ਬੇਨਤੀ ਹੁੰਦੀ ਹੈ ਕਿ ਇੱਥੇ ਦੋ ਟਾਈਮ ਆ ਕੇ ਤੁਸੀਂ ਚਵਾਈ ਕਰਕੇ ਤੇ ਜਾਂਚ ਕਰਕੇ ਪਸ਼ੂ ਖਰੀਦਿਆ ਕਰੋ। ਤੇ ਜੇ ਕਿਸੇ ਵੀਰ ਭਰਾ ਨੇ ਦੂਰੋਂ ਆਉਣਾ ਵਾ ਤੇ ਆਪਣਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲੇ।
ਆਪਣੀ ਵੀਰ ਜੀ ਤਸੱਲੀ ਕਰਕੇ ਦੋ ਟਾਈਮ ਚਵਾ ਕੇ, ਤਿੰਨ ਟਾਈਮ ਚਵਾ ਕੇ ਫਿਰ ਕਰੀਏ।
ਬਿਲਕੁਲ ਬਿਲਕੁਲ ਜੀ, ਹਾਂਜੀ। ਕੀ ਮੁੱਲ ਭਾਜੀ ਇਹਦਾ? ਹਾਂਜੀ, ਲੱਗ ਜੇ ਵੀਰ ਜੀ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰ ਸਕਦੇ ਜੇ, ਬਹੁਤ ਵਧੀਆ ਤੁਹਾਨੂੰ ਗਿੱਠ ਗਿੱਠ ਤੇ ਥਣ ਲੱਗਾ ਵਾ।
ਮੁੱਲ ਵੀਰ ਜੀ ਫੋਨ ਤੇ ਕਰ ਲਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ, ਮੁੱਲ ਭਾਈ ਬਾਜ਼ਾਰ ਨਾਲੋਂ ਜਾਇਜ਼ ਹੋਣਗੇ, ਚੀਜ਼ਾਂ ਚੀਜ਼ਾਂ ਦੇ ਹਿਸਾਬ ਨਾਲ ਜਾਇਜ਼ ਹੋਣਗੇ।
ਤੇ ਮੁੱਲ ਆਪਣੇ ਜਾਇਜ਼ ਹੀ ਆ ਕਿ ਜਾਂ? ਠੀਕ ਹੈ, ਠੀਕ ਹੈ ਜੀ।
ਹਾਂਜੀ,
ਹਾਂਜੀ ਵੀਰ ਜੀ, ਕੋਈ ਵੀਰ ਭਰਾ ਫੋਨ ਲਾਵੇ, ਵੀਡੀਓ ਕਾਲ ਤੇ ਹੋਵੇ, ਕਾਲ ਕਰਕੇ ਜਿੰਨਾ ਮਰਜ਼ੀ ਆਪਣਾ ਪਸ਼ੂ ਖਰੀਦੋ। ਬਾਕੀ ਕਹਿੰਦਾ ਵੀਰ ਜੀ ਬਿਲਕੁਲ ਜਾਇਜ਼ ਮੁੱਲ ਕਰਨੇ ਆਪਾਂ।
ਬਾਜ਼ਾਰ ਨਾਲੋਂ ਰੇਟ ਆਪਣਾ ਘੱਟ ਹੋਏਗਾ।
ਠੀਕ ਹੈ ਜੀ। ਆਹ ਦੂਜੇ ਨੰਬਰ ਵਾਲੀ ਵੈੜ ਵਿਕੀ ਆ।
ਹਾਂ,
ਹਾਂਜੀ, ਠੀਕ ਹੈ ਜੀ।
ਇਹ ਸੇਲ ਹੋ ਗਈ ਹੈ ਜੀ।
ਆ ਜਾਓ ਹੁਣ ਦੂਜੇ ਨੰਬਰ ਤੇ ਆ ਤੁਹਾਨੂੰ ਦਿਖਾਉਂਦੇ ਆ ਜੀ ਦੁੱਧ ਬਹੁਤ ਚੰਗੇ ਕੱਦ ਕਾਠ ਦੀ ਮਾਲਕ ਹੈ।
ਸੂਆ ਇਹਦਾ ਵੀ ਭਾਈ ਦੂਜਾ ਜੇ, ਮੂੰਹ ਛਿੱਗੀ ਜੇ।
ਠੀਕ ਹੈ ਜੀ, ਠੀਕ ਹੈ ਜੀ।
ਦਿਖਾ ਦੇ ਮਾੜਾ ਜਿਹਾ।
ਹਾਂਜੀ,
ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਜੀ, ਅਜੇ ਚੰਗੀ ਜੇ
ਲਓ ਵੀਰ ਜੀ, ਲਓ ਜੀ।
ਲਾਗੇ ਤੋਂ ਕਰੋ ਭਾਜੀ ਚੈੱਕ।
ਠੀਕ ਹੈ, ਠੀਕ।
ਹਾਂਜੀ, ਦੂਜਾ ਦਿਨ ਸੂਈ ਨੂੰ ਵੀਰ ਜੀ,
ਬੰਨ ਲਓ ਇੱਕ ਨਹੀਂ, ਡਿਟੇਲ ਦੱਸ ਦਿਓ ਇਹਦੀ।
ਦੱਸ ਦਿਓ ਜੀ ਡਿਟੇਲ, ਫਿਰ ਆਪਾਂ ਖੋਲ ਕੇ ਵਿਖਾਉਂਦੇ ਵੀਰਾਂ ਨੂੰ।
ਬੰਨ
ਦੂਜਾ ਦਿਨ ਵੀਰ ਜੀ ਸੂਈ ਨੂੰ ਅੱਜ ਤੇਰੇ ਕੋਲ ਬਾਰਾਂ ਤੇਰਾਂ ਕਿਲੋ
ਅੱਛਾ ਜੀ,
ਬੰਨ ਲਓ ਅਜੇ।
ਐਟਮ ਬੋਲਾ ਹੋਊਗਾ।
ਠੀਕ ਹੈ ਜੀ।
ਹਾਂਜੀ, ਇਹਦਾ ਬੱਚਾ ਜੇ, ਬੱਚਾ ਦਿਖਾ ਦਿਓ।
ਆਹ ਵਾਲਾ ਜਵਾਕ ਭਾਜੀ ਇਹਦਾ ਠੀਕ ਹੈ ਮਗਰ ਇਹਦਾ ਵੀ ਵੀਰ ਜੀ ਮੇਲ ਕਾਫ ਜੇ, ਇਹ ਵੀ ਬਿਲਕੁਲ ਨਾੜੂ ਦੇ ਜੇ, ਤਾਜ਼ੇ ਪਸ਼ੂ ਸੂਏ ਸਾਰੇ।
ਬੱਚਾ ਵੀਰ ਜੀ ਇਹ ਵੀ। ਹਾਂਜੀ, ਨਾੜੂ ਨਾਲ ਜੇ। ਹਾਂਜੀ,
ਚਲੋ ਦਿਖਾ ਦਿਓ, ਪਹਿਲਾਂ ਦਿਖਾ ਦਿਓ ਖੋਲ।
ਆਜੋ ਫਿਰ ਤੁਹਾਨੂੰ ਦਿਖਾਉਂਦੇ ਹਾਂ। ਇਹ ਕਿੰਨਾ ਕੁ ਚਵਾਈ ਜਾਊ ਦੁੱਧ ਭਾਜੀ?
ਇਹਦੀ ਘਰ ਵਾਲੇ ਤੇ ਕਹਿੰਦੇ ਸੀ ਪਹਿਲਾਂ ਨੇ ਅਠਾਰਾਂ ਕਿਲੋ ਚੋਇਆ ਆ, ਐਤਕੀ ਸਾਡੀ ਬੱਚੀ ਵੀਹ ਪਲੱਸ ਕਰੇਗੀ।
ਅੱਛਾ ਜੀ।
ਅੱਗੋਂ ਵੇਖੋ ਜੀ, ਸੇਵਾ ਦੇ ਡਿਪੈਂਡ ਕਰਦਾ ਹਨਾ, ਕੋਈ ਵੀਹ ਬਾਈ ਵੀ
ਬਾਕੀ ਸੇਵਾ ਤੇ ਨਾ। ਹਾਂਜੀ, ਬਿਲਕੁਲ ਜੀ।
ਘੁਮਾ ਲਓ, ਘੁਮਾ ਲਓ,
ਚੋ ਸਕਦਾ, ਕੋਈ ਪੰਦਰਾਂ ਵੀ ਚੋ ਸਕਦਾ।
ਠੀਕ ਹੈ, ਜਿੰਨੀ ਕੁ ਸੇਵਾ ਕਰ ਲੂ ਬੰਦਾ ਦੁੱਧ ਚੋਈ ਜਾਊਗਾ ਨਾ।
ਹਾਂਜੀ, ਬਸ ਜੀ ਬਸ, ਐਵੇਂ ਝੂਠ ਮਾਰਨ ਨੂੰ ਆਖੀਏ ਤੀਹ ਪਲੱਸ ਕਰ ਦੂਗੀ, ਅਠਾਰਾਂ ਕਿਲੋ।
ਰੋਕਿਓ ਮਾੜਾ ਜਿਹਾ ਭਾਜੀ, ਰੋਕ ਦਿਓ, ਰੋਕ ਦਿਓ, ਰੋਕ ਦਿਓ। ਰੋਕ, ਫੇਸ ਕੁਆਲਿਟੀ ਲੱਗ ਕੇ ਚੈੱਕ ਕਰਾ ਦਿਓ। ਹਾਂਜੀ ਵੀਰ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਪਿਆਰਾ ਫੇਸ ਆ। ਤੇ ਦੁੱਧ ਵੀਰ ਕਹਿੰਦਾ ਕਿ ਜੇ ਕੋਈ ਸੇਵਾ ਵਾਲਾ ਲੈ ਲੂਗਾ ਤੇ ਵੀਹ ਬਾਈ ਪਲੱਸ ਦੁੱਧ ਚਵਾਈ ਜਾਣਾ ਇਹਨੇ। ਤੇ ਥਣਾਂ ਦਾ ਸਾਈਜ਼ ਗੈਪ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਆ, ਬਿਲਕੁਲ ਠੰਡੀ ਆ।
ਠੰਡੀ ਧੀਰੀ ਹੈ, ਕੋਈ ਮੰਗਾ ਨਹੀਂ, ਕੋਈ ਕੋਈ ਭਾੜਾ ਨਹੀਂ,
ਠੀਕ ਹੈ ਜੀ।
ਦਿਖਾ ਦਿਓ ਮਾੜਾ ਜਿਹਾ ਹੱਥ ਹੁੱਥ ਫੇਰ ਕੇ।
ਆਹ ਤੁਸੀਂ ਚੈੱਕ ਕਰ ਸਕਦੇ ਜੀ, ਬਿਲਕੁਲ ਠੰਡੀ ਡਰਦੀ ਹੈ ਜੀ
ਲੈ ਜਾਓ ਅੰਦਰ, ਲੈ ਜਾਓ ਕੋਈ।
ਡਰਦੀ ਕਰਕੇ।
ਉਹ ਥੋੜਾ ਜਿਹਾ ਨਾ ਸਾਡੇ ਤੋਂ ਡਰਦੇ ਨੇ ਕੈਮਰੇ ਕਰਕੇ।
ਹਾਂਜੀ, ਨਹੀਂ ਕੋਈ ਮੰਗਾ ਨਹੀਂ, ਕੋਈ ਭਾੜਾ ਨਹੀਂ ਵੀਰ ਜੀ।
ਠੀਕ ਹੈ ਵੀਰ ਜੀ।
ਹਾਂਜੀ,
ਬਾਕੀ ਅਡਰ ਕੁਆਲਿਟੀ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਹੋ।
ਥੋੜੀ ਜਗ੍ਹਾ ਤੇ ਪ੍ਰੋਬਲਮ ਕਰਕੇ ਬਾਹਰ ਕੱਢ ਕੇ ਸਾਨੂੰ ਤੋਰਨੀ ਪੈਂਦੀ ਕਿ ਚਲੋ ਅਗਲਾ ਵੀ ਫੇਰ ਭਰਾ ਨੂੰ ਵੇਖ ਲੇ।
ਬਿਲਕੁਲ ਜੀ, ਹਾਂਜੀ, ਬਿਲਕੁਲ ਆਪਣੀ ਤਸੱਲੀ ਨਾਲ ਹਿਸਾਬ ਨਾਲ।
ਹਾਂਜੀ, ਚੰਗੀ ਤਰ੍ਹਾਂ ਤਸੱਲੀ ਕਰ।
ਇਹ ਵੀਰ ਕਹਿੰਦਾ ਕਿ ਮੁੱਲ ਸਾਰਿਆਂ ਦਾ ਆਪਾਂ ਫੋਨ ਤੇ ਹੀ ਕਰਨਾ ਵਾ,
ਹਾਂਜੀ ਹਾਂਜੀ।
ਤੇ ਬਿਲਕੁਲ ਹੀ ਜਾਇਜ਼ ਮੁੱਲ ਵੀਰ ਦਾ ਹੁੰਦਾ ਵਾ। ਆ ਜਾਓ ਹੁਣ ਤੀਜੇ ਨੰਬਰ ਤੇ।
ਆ ਵੀ ਵੇਖ, ਇਹ ਵੀ ਸੇਲ ਹੋਈ ਹੈ।
ਹਾਂਜੀ ਵੀਰ ਜੀ, ਇਹ ਵੀ ਸੇਲ ਹੋ ਗਈ ਹੈ, ਉਹ ਵੀਰ ਇਹ ਵੀ ਚਵਾਈ ਕਰ ਗਏ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਬਾਕੀ ਵਹਿੜਾਂ ਵੀਰ ਕੋਲ ਬਹੁਤ ਸ਼ਾਨਦਾਰ ਸਾਰੀਆਂ ਹੀ। ਤੇ ਆ ਜਾਓ ਹੁਣ ਐਂਡ ਤੇ ਤੁਹਾਨੂੰ ਇੱਕ ਨਗੀਨਾ ਦਿਖਾਉਂਦੇ ਆ।
ਨਗੀਨਾ ਤੁਹਾਨੂੰ ਦਿਖਾਉਂਦੇ ਆ।
ਗੇਰ ਗੇਰ ਗਾਂ ਕਈ ਵੀਰ ਸ਼ੌਕੀਨ ਹੁੰਦੇ ਆ, ਜਿਸ ਤਰ੍ਹਾਂ ਮੰਨ ਲਓ ਕੋਈ ਬਰੀਡ ਦੇ ਵਿੱਚ, ਉਹਨਾਂ ਵਾਸਤੇ ਤੋਹਫਾ ਵਾ। ਬਾਕੀ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਜੇ ਵੀ ਕਿੰਨਾ ਕੁ ਦੁੱਧ ਹੋਊਗਾ। ਵੀ ਕਿੰਨੇ ਕੁ ਵਜੇ ਦੀ ਚੋਈ ਸਵੇਰੇ?
ਵੀਰ ਜੀ, ਸਵੇਰੇ ਇਹਦੀ ਸਾਢੇ ਪੰਜ ਵਜੇ ਦੀ ਚਵਾਈ ਆ, ਸਵਾ ਪੰਜ ਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਕੱਲ੍ਹ ਹੀ ਸੂਈ ਹੈ ਸ਼ਾਮ ਨੂੰ, ਤੇ ਸ਼ਾਮੀ ਬੱਚੇ ਨੂੰ ਚੰਘਾ ਕੇ ਸਾਢੇ ਕੁ ਤਿੰਨ ਕਿਲੋ ਕੱਢਿਆ।
ਅੱਛਾ ਜੀ,
ਸਵੇਰੇ ਆਪਾਂ ਜਦੋਂ ਆਏ ਸਵੇਰੇ ਨੌ ਦਸ ਕਿਲੋ ਜਿਹੜਾ ਹਾਜ਼ਰ ਉਹ ਕੱਢਿਆ। ਦੋ ਬਾਲਟੀਆਂ ਦੁੱਧ ਕੱਢੀਆਂ, ਜਿੰਨਾ ਜੇਰ ਚ ਦੁੱਧ ਜਿਹੜਾ ਨੌ ਕਿਲੋ ਦਸ ਕਿਲੋ ਹੈਗਾ।
ਠੀਕ ਹੈ ਜੀ। ਅੱਛਾ ਜੀ, ਤੇ ਕਿੰਨਾ ਕੁ ਦੁੱਧ ਚਵਾਈ ਜਾਊਗੇ?
ਹਾਂਜੀ ਵੀਰ ਜੀ, ਦੁੱਧ ਪਹਿਲੇ ਸੂਏ ਉਹਨੇ ਤੇਈ ਕਿਲੋ ਸੱਤ ਸੌ ਗ੍ਰਾਮ ਦੁੱਧ ਕੱਢਿਆ ਇਹਨੇ।
ਅੱਛਾ ਜੀ, ਠੀਕ।
ਹਾਂਜੀ, ਇਸ ਟਾਈਮ ਘਰ ਵਾਲੇ ਆਂਦੇ ਸਾਡੀ ਤੀਹ ਬੱਤੀ ਕਿਲੋ ਦੁੱਧ ਕੱਢੂਗੀ, ਅੱਗੋਂ ਸੇਵਾ ਹੈ ਜੀ।
ਬਾਕੀ ਕੁਆਲਿਟੀ ਹਿਸਾਬ ਨਾਲ ਇਹਨੂੰ ਚਾਹੀਦਾ ਤੀਹ ਪਲੱਸ ਹੀ ਨਾ, ਜਿੰਨੀ ਫੇਟਰ ਕੁਆਲਿਟੀ ਆ।
ਭਾਜੀ ਕੱਢੇ ਕੀ ਵੱਛੀ, ਚਵਾਈ ਚੋਈ ਬਹੁਤ ਚੰਗੀ ਆ, ਮਗਰ ਵੱਛੀ ਬੜੀ ਵਧੀਆ ਆ।
ਹਾਂਜੀ, ਆਹ ਵਾਲਾ ਦਾ ਜਵਾਬ ਜੇ ਬਾਈ ਕੋਈ ਡਬਲ ਲਾੜਾ ਤੇ ਵੱਛੀ ਕੋਈ ਵੀ ਸਾਂਭ ਕੇ ਤੇ ਚੰਗੀ ਚਲੋ।
ਗੇਅਰ ਚ ਗਰਲੈਂਡੋ ਦਿੱਤੀ ਇਹਨੇ। ਕੱਦ ਬੁੱਤ ਵੇਖੋ ਵੱਛੀ ਦਾ, ਬਾਕੀ ਜ਼ੋਰ ਜਿਹੜੀ ਉਹ ਪ੍ਰੋਪਰ ਸਾਡੇ ਕੋਲ ਵੀਡੀਓ ਆਪਣੇ ਕੋਲ ਬਣੀਆਂ ਪਈਆਂ।
ਠੀਕ ਹੈ, ਠੀਕ ਹੈ ਜੀ।
ਦੰਦਾਂ 'ਚ ਅਜੇ
ਦੰਦਾਂ ਹੀ ਭਾਜੀ ਚੌਕੀ ਤੇ ਛਿੱਗੀ ਹੋਈ। ਆਓ ਵੀਰ ਜੀ ਵੇਖੋ, ਲਓ
ਹਾਂਜੀ ਵੀਰ ਜੀ, ਕਰ ਸਕਦੇ ਤੁਸੀਂ ਚੈੱਕ।
ਲਓ,
ਕਿੰਨੇ ਦੰਦ?
ਛਿੱਗੀ ਹੋਈ।
ਛਿੱਗੀ ਹੈ ਵੀਰ ਜੀ, ਪਿਓਰ ਛਿੱਗੀ ਆ।
ਛਿੱਕੀ ਆ ਮੂੰਹ।
ਕੋਈ ਇੱਧਰ ਤੇ ਦਿਖਾ ਦਿਖਾ ਦਿਓ ਵੀਰ ਜੀ, ਕੰਨੀਆਂ
ਠੀਕ ਹੈ ਜੀ।
ਆ ਛੋਟੇ
ਦੇ ਸੋਕ ਸਾਈਡਾਂ ਦੇ ਆਪਕੋ ਖਲੋਤੇ ਉੱਦਾਂ ਹੀ। ਆਓ,
ਲਓ ਵੀਰ ਜੀ, ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਠੰਡੀ ਵਹਿੜ ਇਹ ਵੀ।
ਦੂਜਾ ਸੂਆ ਜੀ, ਫਿਰ ਠੰਡੀ ਧੀਰੀ, ਫਿਰ ਕੋਈ ਲੱਛੂ ਪੋਣਾ ਨਹੀਂ, ਕੋਈ ਆਹ ਨਹੀਂ ਤੇ ਜਿਹੜੀ ਜਿਹੜੀ ਗੇਅਰ ਹੁੰਦੀ ਆ ਉਹ ਬਹੁਤ ਗਰਮ ਹੁੰਦੀ ਆ ਜੀ ਵੀਰ ਜੀ।
ਬਾਕੀ ਵੇਖੋ ਤੁਸੀਂ ਹਿਸਾਬ ਆਪਣੇ ਅੰਦਾਜ਼ੇ ਨਾਲ, ਥਣ ਵੀ ਬਹੁਤ ਗਿੱਠ ਗਿੱਠ ਤੇ ਥਣ ਲੱਗਾ ਵਾ। ਆਹ ਕਰੋ ਚੈੱਕ ਬਾਈ ਜੀ, ਬਹੁਤ ਠੰਡੀ ਜ਼ਿਆਦਾ ਵਹਿੜ।
ਆਹ ਦੇਖੋ ਜੀ, ਭਾਵੇਂ ਅੱਗੋਂ ਬਹਿ ਜਾਓ ਭਾਵੇਂ ਪਿੱਛੋਂ ਬਹਿ ਜਾਓ,
ਠੀਕ ਹੈ ਜੀ। ਬਾਈ ਉਹਨਾਂ ਹੀ ਬਾਹਰ ਆ ਤੇ ਉਹਨਾਂ ਹੀ ਅੱਗੇ ਨੂੰ ਆ ਨਾ।
ਕੋਈ ਵੰਗਾ ਨਹੀਂ ਪਾਉਣ ਦੀ ਲੋੜ।
ਕਰਮ ਵਾਲੀ ਨੇ ਚਲੋ ਜਿੱਦਾਂ ਵੀ ਪੰਡਾਂ ਹੀ ਪਾਈਆਂ ਵਾ।
ਹਾਂਜੀ, ਜਿੱਧਰ ਦੀ ਮਰਜ਼ੀ ਦੋਵੇਂ ਬੰਨੇ ਭਾਵੇਂ। ਲਓ ਜੀ,
ਦਿਖਾ ਦਈਏ ਖੋਲ ਕੇ ਮੜੀ।
ਮਰਜੀ ਕੋਈ ਨਿਆਣਾ ਪੈ ਜੇ, ਕੋਈ ਸਿਆਣਾ ਪੈ ਜੇ, ਕੋਈ ਚੱਕਰ ਨਹੀਂ ਵੀਰਾਂ ਦਾ। ਆਜੋ ਇਧਰ ਨੂੰ ਖੋਲ ਕੇ ਦਿਖਾਉਂਦੇ ਆ।
ਨਹੀਂ ਤੇ ਇਹ ਕੁਆਲਿਟੀ ਦੀ ਚੀਜ਼ ਗਰਮ ਹੁੰਦੀ ਆ, ਪਰ ਇਹ ਕਰਮ ਵਾਲੀ ਇੰਨੀ ਠੰਡੀ ਹੈ ਸਾਡੀ ਗੱਲ। ਬੱਚਾ ਡੰਡਾ ਪਿਆ ਨਾਲ।
ਹਾਂਜੀ ਹਾਂਜੀ। ਲਓ ਬਾਈ ਜੀ, ਚੈੱਕ ਕਰ ਸਕਦੇ ਆ ਤੁਸੀਂ ਮੱਝ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਲਾਗੇ ਤੋਂ ਵੀ ਚੈੱਕ ਕਰਾਉਂਦੇ ਆ। ਬਾਈ ਗੇਟ ਤੋਂ ਵੀ ਬਾਹਰ ਥਣ ਹੋਣਾ ਦਾ ਨਾ।
ਇਹ ਵੀਰ ਜੀ ਸਵੇਰੇ ਬਹਿਣਾ ਔਖਾ ਹੋਇਆ ਸੀ, ਇਸ ਕਰਕੇ ਵੱਛੀ ਨੂੰ ਮੈਂ ਹਾਂਜੀ ਨੌ ਦਸ ਕਿਲੋ ਜਿਹੜੀ ਹੈ ਹਾਜ਼ਰ ਜਿਹੜੀ ਕੰਡੇ ਵਾਲਾ ਉਹ ਕੱਢਤਾ ਹੋਇਆ ਇੱਕ ਟਾਈਮ ਦਾ
ਅੱਛਾ ਜੀ, ਠੀਕ। ਅੱਛਾ ਜੀ, ਇੱਕ ਟਾਈਮ ਦਾ?
ਹਾਂ,
ਸਵੇਰ ਦੀ ਚਵਾਈ ਜਿਹੜੀ ਹੋਈ ਆ।
ਠੀਕ ਹੈ, ਠੀਕ ਹੈ।
ਹਾਂਜੀ
ਇੱਕ ਟਾਈਮ ਦਾ ਬਾਈ ਕਹਿੰਦਾ ਕਿ ਨੌ ਤੋਂ ਦਸ ਆਪਾਂ ਬੌਲਾ ਹੀ ਕੱਢਿਆ ਇਹਦਾ।
ਹਾਂਜੀ,
ਬਾਕੀ ਤੁਸੀਂ ਹਿਸਾਬ ਲਾ ਸਕਦੇ ਜੇ ਬਾਈ ਵੀਹ ਲੀਟਰ ਬੌਲਾ ਹੀ ਤਿਆਰ ਆ ਜੀ।
ਥੋੜੀ ਥੋੜੀ ਇਹ ਭਰੂਣ ਹੈਗੀ ਭੋਲਾ ਭੋਲਾ। ਹਾਂਜੀ,
ਥਣ ਥੁਣ ਦਾ ਸਾਈਜ਼ ਦਿਖਾ ਦਿਓ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਜੀ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਸ਼ਾਨਦਾਰ ਆ, ਪਿਓਰ ਗੇਅਰ ਗਾਂ।
ਆਹ ਦੇਖੋ, ਠੰਡੀ ਧੀਰੀ ਹੈ ਭਾਜੀ। ਇਹ ਤੇ ਮਾਰੋ ਕੈਮਰਾ ਇਦਾਂ ਜਿੱਥੇ ਥੱਲੇ ਮਗਰ ਬਾਈ ਥਾਂ ਬੈਠੇ ਰਹੋ।
ਹਾਂਜੀ ਬਾਈ ਜੀ, ਬਿਲਕੁਲ ਠੰਡੀ ਵੇਖੋ, ਜਿੱਦਾਂ ਮਰਜ਼ੀ ਬਾਈ ਹੱਥ ਹੱਥ ਲਾਈ ਜਾਂਦਾ, ਕੋਈ
ਇਹਦੇ ਗੇਅਰ ਗੇਅਰ ਕੁਆਲਿਟੀ ਦੀ ਗਾਈ ਜਿਹੜੀ ਐਡੀ ਠੰਡੀ ਨਹੀਂ
ਆ ਫੇਸ ਕੁਆਲਿਟੀ
ਚੱਕਰ ਨਹੀਂ ਆ।
ਹੁੰਦੀ।
ਦਿਖਾ ਦਿਓ ਆਪਣਾ।
ਲਾਗੇ ਤੋਂ ਰੁਕ ਕੇ ਮਾੜਾ ਜਿਹਾ, ਲਾਗੇ ਤੋਂ ਤੇ ਬਾਈ ਆ ਬਹਿਣੀ ਵਾਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਜੀ। ਤੇ ਬਾਈ ਆਹ ਥੋੜਾ ਜਿਹਾ ਥਣ ਦੇਖਿਆ ਹੋਇਆ।
ਉਹ ਭਾਜੀ ਇੱਕ ਰਾਤੀ ਜਦੋਂ ਸੌਣ ਲੱਗਿਆ ਬੈਠੇ ਨੂੰ ਉੱਠਣ ਲੱਗਿਆ ਮਾੜੀ ਜਿਹੀ ਉਹ ਆਪਣੀ ਖੁੱਡੀ ਮਾੜੀ ਜਿਹੀ ਲੱਗੀ।
ਅੱਛਾ ਅੱਛਾ, ਆਪਣਾ ਹੀ ਆ।
ਆ ਫੇਸ ਕੁਆਲਿਟੀ
ਹਾਂਜੀ,
ਠੀਕ ਹੈ, ਠੀਕ ਹੈ ਬਾਈ, ਉਦਾਂ ਹੀ ਆ।
ਦਿਖਾ ਦਿਓ। ਹਾਂ,
ਕੋਈ ਉਹ ਬਾਕੀ ਕੋਈ ਚੱਕਰ ਨਹੀਂ,
ਤੇ ਫੇਸ ਕੁਆਲਿਟੀ ਵੀ ਲਾਗੇ ਦੀ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨ।
ਫਿਰ ਇਹਨੂੰ ਕੋਈ ਵੰਗਾਂ ਦੀ ਲੋੜ ਨਹੀਂ, ਕੋਈ ਗੱਲ ਨਹੀਂ।
ਠੀਕ ਹੈ, ਬਿਲਕੁਲ ਠੰਡੀ ਵੈੜ ਆ।
ਲੈ ਜਾਓ।
ਸ਼ਾਂਤ ਜਿਹੇ ਸੁਭਾਅ ਦੀ ਆ।
ਅੱਛਾ ਜੀ,
ਭਾਵੇਂ ਇਦਾਂ ਹੀ ਖੁੱਲੀ ਛੱਡ ਕੇ, ਕੋਈ ਚੱਕਰ ਨਹੀਂ, ਰੱਸੇ ਦੀ ਵੀ ਨੀ ਲੋੜ।
ਲਓ ਜੀ,
ਲਓ ਬਾਈ ਜੀ ਚੈੱਕ ਕਰੋ, ਜਿੱਥੇ ਖਿਲਾਰਤਾ ਬਾਈ ਉੱਥੇ ਹੀ ਖਲੋ ਗਈ ਆ।
ਟੌਪ ਕੁਆਲਿਟੀ, ਜਿਹਨੂੰ ਟੌਪ ਕੁਆਲਿਟੀ ਕਹਿੰਦੇ।
ਜਿਹੜੇ ਬਾਈ ਬਰੀਡ ਤੇ ਕੰਮ ਕਰਦੇ
ਅਸਲ ਜਿਹੜੀ ਪਿਓਰ ਗੇਅਰ ਹੈ, ਇਹਨੂੰ ਗੇਅਰ
ਪਿਓਰ ਪਿਓਰ
ਉਹਨਾਂ ਵਾਸਤੇ ਬਹੁਤ
ਆਂਦੇ ਆ ਜਿਹੜੀ।
ਪਿਓਰ ਗਿਰ।
ਸ਼ਾਨਦਾਰ ਆ।
ਹਾਂ, ਪਿਓਰ ਗੇਅਰ ਆ, ਪਰ ਗੇਅਰ ਇੱਕ ਰਾਜਸਥਾਨ ਵਾਲੀ, ਉਹ ਵੀ ਨਹੀਂ ਗੇਅਰ ਛੋਟੇ ਚੱਡੇ ਵਾਲੀ ਭਾਜੀ।
ਹਾਂਜੀ,
ਇਹ ਇੰਪੋਰਟੈਂਟ ਸੀਮਨ ਜਿਹੜਾ ਹੈ ਉਹ ਆ।
ਨਹੀਂ ਨਹੀਂ, ਬਹੁਤ ਮਾਲਕ ਨੇ ਚਲੋ ਕਿਰਪਾ ਕੀਤੀ ਇਹਦੇ ਤੇ।
ਹਾਂਜੀ ਹਾਂਜੀ
ਹਾਂਜੀ ਬਾਈ, ਚੈੱਕ ਕਰ ਸਕਦੇ ਆ ਵੀਰ ਦੋਸਤੋ, ਜਿਵੇਂ ਤੁਹਾਨੂੰ ਡਬਲ ਪਤਾ ਕਿ ਇਹਦੇ ਪਿੱਛੇ ਵੱਛੀ ਆ, ਫੀਮੇਲ ਕਾਫ।
ਵੱਛੀ ਭਾਈ ਬਹੁਤ ਕੁਆਲਿਟੀ ਵਾਲੀ ਆ।
ਹਾਂਜੀ, ਚੰਗੇ ਸੀਮਨ ਦੀ
ਜਿਹੜੀ ਵੱਛੀ ਉਹ ਗੇਅਰ ਚ ਗਰਲੈਂਡੋ ਪਾ ਟੀਕਾ ਭਰਾ ਸਾਰਾ।
ਅੱਛਾ, ਗਰਲੈਂਡੋ।
ਹਾਂਜੀ, ਕੱਦ ਬੁੱਤ ਬਹੁਤ ਵੱਛੀ ਦਾ।
ਠੀਕ ਹੈ, ਇਹਦਾ ਵੀ ਫਿਰ ਫੋਨ ਤੇ ਹੀ।
ਹਾਂਜੀ ਭਾਈ, ਇਹਦਾ ਫੋਨ ਤੇ ਕਰਾਂਗੇ, ਜਾਇਜ਼ ਕਰਾਂਗੇ।
ਠੀਕ ਹੈ,
ਹਾਂ, ਮਾਰਕੀਟ ਨਾਲੋਂ ਜਾਇਜ਼ ਕਰਾਂਗੇ।
ਠੀਕ ਹੈ, ਠੀਕ ਹੈ ਬਾਈ। ਜੇ ਆਪਣੀ ਵੀਡੀਓ ਵੇਖ ਕੇ ਆਵੇ ਤੇ ਉਹਦਾ
ਮਾਨਤਾਨ ਹੋਊਗਾ ਜੀ, ਫੁੱਲ ਮਾਨਤਾਨ ਭਾਜੀ ਹੋਊਗਾ।
ਫੁੱਲ ਮਾਨਤਾਨ ਕਰਾਂਗੇ।
ਓਏ ਹੋਲਡ। ਹਾਂਜੀ ਬਾਈ ਜੀ, ਬਾਕੀ ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ।